ਅੱਜ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਹੋਏ ਗੋਲੀ ਕਾਂਡ ਦੇ ਮਾਮਲੇ ਦੇ ਵਿੱਚ ਇੱਕ CCTV ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਕਾਫੀ ਰਸ਼ ਅਤੇ ਇੱਕ ਵਾਈਟ ਕਲਰ ਦੀ ਜਿਹੜੀ ਐਕਟਿਵਾ, ਉਹ 'ਚ ਦੋ ਲੜਕੇ ਸਵਾਰ ਹੁੰਦੇ, ਇੱਕ ਨੇ ਕਾਲੀ ਤੇ ਇੱਕ ਚਿੱਟੀ ਜਿਹੜੀ ਆ ਟੀ-ਸ਼ਰਟ ਪਾਈ ਹੈ, ਤਾਂ ਆਪਣੀ ਬੈਗ ਤੋਂ ਇੱਕ ਪਿਸਟਲ ਕੱਢ ਕੇ ਤੇ ਸਾਹਮਣੇ ਜਿਹੜਾ ਨੌਜਵਾਨ ਹੁੰਦੇ ਨੇ, ਜਿਹੜਾ ਐਕਟਿਵਾ ਤੇ ਹੁੰਦੇ ਨੇ, ਉਹਨਾਂ ਦੇ ਉੱਤੇ ਫਾਇਰ ਕੀਤੇ ਜਾਂਦੇ ਨੇ। ਤਾਂ ਇੱਕ ਨੌਜਵਾਨ ਤਾਂ ਮੌਕੇ ਤੇ ਜਿਹੜਾ ਡਿੱਗ ਪੈਂਦਾ, ਜਿਸ ਦੀ ਜਿਹੜੀ ਆ ਉਹ ਮੌਤ ਹੋ ਗਈ ਹੈ ਦੱਸੀ ਜਾ ਰਹੀ ਹੈ। ਇਸ ਦਾ ਨਾਂ ਮੋਟਾ ਸੋਨੂ, ਸੋਨੂ ਮੋਟਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਤਾਂ ਇੱਕ ਨੌਜਵਾਨ ਜਿਹੜਾ ਹੈ ਉਸ ਦੇ ਪਿੱਛੇ ਜਿਹੜਾ ਆ ਉਹ ਗਨ ਲੈ ਕੇ ਜਾਂਦਾ ਹੈ, ਉਹਦੇ ਨਾਲ ਜਿਹੜੀ ਆ ਤਾਬੜਤੋੜ ਜਿਹੜੀ ਆ ਉਹ ਫਾਇਰਿੰਗ ਹੁੰਦੀ ਹੈ। ਪਰ ਇਸ ਫਾਇਰਿੰਗ ਦੇ ਵਿੱਚ ਦੋ ਜਿਹੜੇ ਨੌਜਵਾਨ ਜਿਨ੍ਹਾਂ ਵੱਲੋਂ ਫਾਇਰ ਕੀਤੇ ਗਏ ਨੇ, ਉਹ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਸੋਨੂ ਮੋਟਾ ਵੀ ਜਿਹੜਾ ਹੈ ਉਹ ਗੈਂਗਸਟਰ ਸੀ, ਤਾਂ ਕਾਫੀ ਜਿਹੜੇ ਉਹਦੇ ਉੱਤੇ ਵੀ ਜਿਹੜੇ ਆ ਉਹ ਕੇਸ ਦਰਜ ਸਨ। ਤੇ ਕੀ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇੱਕ ਅੱਜ ਸ਼ਾਮ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਦੋ ਐਕਟਿਵਾ ਸਵਾਰ ਨੌਜਵਾਨ ਜਿਹੜੇ ਜਾ ਰਹੇ ਸਨ, ਉਸ ਦੇ ਉੱਤੇ ਦੋ ਅਨਆਇਡੈਂਟੀਫਾਈਡ ਬੰਦਿਆਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ। ਉਸ ਦੇ ਵਿੱਚ ਜਿਹੜਾ ਫਾਇਰ ਲੱਗਣ ਦੇ ਨਾਲ ਜਿਹੜਾ ਇੱਕ ਰਵਨੀਤ ਸਿੰਘ ਏਲੀਅਸ ਸੋਨੂ ਮੋਟਾ ਸੀਗਾ, ਉਸ ਤੇ ਫਾਇਰ ਲੱਗੇ ਸਨ, ਜਿਸ ਤੇ ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਮੌਕੇ ਦੇ ਉੱਤੇ ਟੀਮਾਂ ਸਾਰੀਆਂ ਭੇਜੀਆਂ ਗਈਆਂ। ਉਸ ਦਾ ਫੋਰੈਂਸਿਕ ਐਨਾਲਿਸਿਸ ਅਤੇ CCTV ਜਿਹੜੇ ਮੌਕੇ ਦੀ ਸੀਗੀ, ਉਸ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਇਸ ਸਾਰੇ ਦੇ ਉੱਤੇ ਵਰਕ ਕਰਦਿਆਂ ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਸ ਨੇ ਫਾਇਰ ਕੀਤਾ, ਉਸ ਨੂੰ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਗਿਆ ਹੈ, ਜਿਸ ਦਾ ਨਾਮ ਅਭਿਰਾਜ ਸਿੰਘ ਸਨ of Gurdeep Singh ਹੈ। ਇਸ ਨੂੰ ਜਿਹੜਾ ਇਸ ਦੇ ਉੱਤੇ ਬਾਈ ਨੇਮ ਮੁਕੱਦਮਾ ਸਾਡੇ ਵੱਲੋਂ ਦਰਜ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿੱਚ ਇਹਨੂੰ ਅਤੇ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਵੀ ਜਲਦੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ।